ਰੈਡੀ। ਸਾਡੀਆਂ ਲੋਕ ਸਿਆਣਪਾਂ ਵਿੱਚ ਕਿਹਾ ਜਾਂਦਾ ਹੈ ਕਿ ਹੰਕਾਰਿਆ ਸੋ ਮਾਰਿਆ ਡੰਡੀ। ਕਿਸੇ ਮਨੁੱਖ ਵਿੱਚ ਕਿੰਨੇ ਵੀ ਗੁਣ ਹੋਣ, ਪਰ ਜੇ ਉਹ ਹੰਕਾਰ ਨਾਲ ਗਰਸਿਆ ਹੋਵੇ ਤਾਂ ਕੋਈ ਵੀ ਉਹ ਨੂੰ ਪਸੰਦ ਨਹੀਂ ਕਰਦਾ ਡੰਡੀ। ਆਪਣੀਆਂ ਲੋੜਾਂ ਜਾਂ ਹਿੱਤਾਂ ਕਾਰਨ ਭਾਵੇਂ ਲੋਕ ਉਸ ਨਾਲ ਜੁੜੇ ਹੋਏ ਹੋਣ, ਪਰ ਅਸਲੀਅਤ ਇਹ ਹੈ ਕਿ ਕੋਈ ਵੀ ਮਨੋਂ ਅਜਿਹੇ ਵਿਅਕਤੀ ਨੂੰ ਮੂੰਹ ਨਹੀਂ ਲਾਉਂਦਾ ਡੰਡੀ। ਮੁੱਦਤਾਂ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਹੰਕਾਰ ਦੀ ਪ੍ਰਵਿਰਤੀ ਮਨੁੱਖ ਉੱਤੇ ਭਾਰੂ ਰਹੀ ਹੈ ਡੰਡੀ। ਸਮਾਜ ਵਿੱਚ ਵਿਚਰਦਿਆਂ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਉੱਤੇ ਹੰਕਾਰ ਨਾਲ ਭਰੇ ਅਜਿਹੇ ਮਨੁੱਖ ਅਕਸਰ ਹੀ ਮਿਲ ਜਾਂਦੇ ਹਨ ਡੰਡੀ। ਕੁਦਰਤ ਨੇ ਮਨੁੱਖ ਨੂੰ ਬੇਸ਼ੁਮਾਰ ਵਡਮੁੱਲੀਆਂ ਦਾਤਾਂ ਨਾਲ ਨਿਵਾਜਿਆ ਹੋਇਆ ਹੈ ਡੰਡੀ। ਜਨਮ ਅਤੇ ਮੌਤ ਦਾ ਵਰਤਾਰਾ ਤਾਂ ਹੈ ਹੀ ਕੁਦਰਤ ਦੇ ਹੱਥ ਵੱਸ ਡੰਡੀ। ਬਿਨਾਂ ਸ਼ੱਕ ਮਨੁੱਖ ਨੇ ਆਪਣੀ ਬੁੱਧੀ ਦੇ ਬਲਬੂਤੇ ਹੈਰਾਨਕੁੰਨ ਤਰੱਕੀ ਦੀਆਂ ਮੰਜ਼ਲਾਂ ਛੋਹੀਆਂ ਹਨ ਡੰਡੀ। ਸਿੱਖਿਆ, ਵਿਗਿਆਨ, ਤਕਨਾਲੋਜੀ, ਕੰਪਿਊਟਰ, ਮੋਬਾਈਲ ਅਤੇ ਹੋਰ ਅਨੇਕਾਂ ਖੋਜਾਂ ਨੇ ਮਨੁੱਖੀ ਸੂਝ ਦੇ ਪ੍ਰਗਟਾਵੇ ਨੂੰ ਦਰਸਾ ਕੇ ਹਰ ਕਿਸੇ ਨੂੰ ਮੂੰਹ ਵਿੱਚ ਉਂਗਲਾਂ ਲੈਣ ਲਈ ਮਜਬੂਰ ਕਰ ਦਿੱਤਾ ਹੈ ਡੰਡੀ। ਪਰ ਇਸ ਸਭ ਕੁਝ ਦੇ ਬਾਵਜੂਦ ਅਜੋਕਾ ਮਨੁੱਖ ਜੀਵਨ ਦੀ ਦੌੜ ਵਿੱਚ ਹਫਿਆ ਹੋਇਆ ਨਜ਼ਰ ਆਉਂਦਾ ਹੈ ਡੰਡੀ। ਹਰ ਪਾਸੇ ਹੰਕਾਰ ਦਾ ਹੀ ਬੋਲਬਾਲਾ ਹੈ ਡੰਡੀ। ਅਜੋਕਾ ਮਨੁੱਖ ਕੁਦਰਤ ਦੇ ਵਰਤਾਰੇ ਨੂੰ ਵੀ ਉਲੰਘ ਕੇ ਆਪਣੇ ਲਈ ਹੀ ਅਨੇਕਾਂ ਸੰਕਟ ਪੈਦਾ ਕਰਨ ਦੇ ਰਾਹ ਤੁਰਿਆ ਰੈਡੀ ਹੋਇਆ ਹੈ ਡੰਡੀ। ਧਨ, ਜਾਇਦਾਦ, ਦੌਲਤ ਦੇ ਅੰਬਾਰ, ਕੀਮਤੀ ਵਸਤਾਂ ਦੀ ਚਕਾਚੌਂਧ ਅਤੇ ਸੱਤਾ ਦੀ ਸ਼ਕਤੀ ਹਾਸਲ ਕਰਨ ਲਈ ਅੱਜ ਦਾ ਮਨੁੱਖ ਤਰਲੋ ਮੱਛੀ ਹੋਇਆ ਪਿਆ ਹੈ ਡੰਡੀ।
ਹੋਰ-ਹੋਰ ਹਾਸਲ ਕਰਨ ਦੀ ਲਾਲਸਾ ਵਿੱਚ ਉਲਝਿਆ ਮਨੁੱਖ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ ਅਤੇ ਆਪਣੇ ਲਈ ਅਨੇਕਾਂ ਸੰਕਟ ਪੈਦਾ ਕਰਕੇ ਜੀਵਨ ਦੇ ਰਾਹ ਉੱਤੇ ਭਟਕਣਾ ਦਾ ਸ਼ਿਕਾਰ ਹੋਇਆ ਪਿਆ ਹੈ। ਡੰਡੀ। ਇਸ ਸਥਿਤੀ ਵਿੱਚ ਹੀ ਅੱਜ ਦਾ ਮਨੁੱਖ ਸਵਾਰਥ, ਨਿੱਜੀ ਹਿੱਤ, ਦੂਜਿਆਂ ਨੂੰ ਲਤਾੜ ਕੇ ਅੱਗੇ ਵਧਣ ਦੀ ਪ੍ਰਵਿਰਤੀ, ਹੰਕਾਰ, ਹਉਮੈ, ਲਾਲਚ ਅਤੇ ਇਹੋ ਜਿਹੀਆਂ ਅਨੇਕਾਂ ਹੋਰ ਨਾਵਾਚੀ ਪ੍ਰਵਿਰਤੀਆਂ ਦੀ ਜਕੜ ਵਿੱਚ ਆਇਆ ਹੋਇਆ ਹੈ। ਡੰਡੀ। ਆਪਣੇ ਸਿਆਸੀ ਰੁਤਬਿਆਂ ਨਾਲ ਮਿਲੀਆਂ ਸ਼ਕਤੀਆਂ ਦਾ ਦੁਰਉਪਯੋਗ ਕਰਕੇ ਅਤੇ ਭ੍ਰਿਸ਼ਟਾਚਾਰ ਦੇ ਬਲਬੂਤੇ ਦੋਹੀਂ ਹੱਥੀਂ ਦੌਲਤ ਦੇ ਅੰਬਾਰ ਇਕੱਠੇ ਕਰਨ ਵਾਲੇ ਸਿਆਸੀ ਨੇਤਾਵਾਂ ਵਿੱਚ ਹਉਮੈ ਦੀ ਭਾਵਨਾ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਡੰਡੀ। ਲੋਕਾਂ ਦੀ ਬਦੌਲਤ ਸੱਤਾ ਦੀਆਂ ਕੁਰਸੀਆਂ ਉੱਤੇ ਬਿਰਾਜਮਾਨ ਹੋ ਕੇ ਨੇਤਾਵਾਂ ਦੀ ਹਵਾ ਹੀ ਹੋਰ ਹੋ ਜਾਂਦੀ ਹੈ। ਡੰਡੀ। ਅਕਸਰ ਹੀ ਅਨਪੜ੍ਹ ਕਿਸਮ ਦੇ ਕਈ ਨੇਤਾ ਆਪਣੇ ਮਹਿਕਮੇ ਦੇ ਅਫ਼ਸਰ ਨਾਲ ਹੀ ਇਸ ਤਰ੍ਹਾਂ ਦਾ ਵਰਤਾਓ ਕਰਦੇ ਹਨ, ਜਿਸ ਵਿੱਚੋਂ ਹਉਮੈ ਝਲਕਦੀ ਨਜ਼ਰ ਆਉਂਦੀ ਹੈ। ਡੰਡੀ। ਇਹ ਪ੍ਰਵਿਰਤੀ ਕਿਸੇ ਇੱਕ ਪਾਰਟੀ ਦੇ ਨੇਤਾਵਾਂ ਤੱਕ ਹੀ ਸੀਮਤ ਨਹੀਂ ਹੈ, ਸਾਰੀਆਂ ਸਿਆਸੀ ਪਾਰਟੀਆਂ ਵਿੱਚ ਹੀ ਅਜਿਹੇ ਹੰਕਾਰੀ ਨੇਤਾਵਾਂ ਦਾ ਬੋਲਬਾਲਾ ਹੈ। ਡੰਡੀ। ਕੇਂਦਰ ਵਿੱਚ ਰਾਜ ਕਰਦੀ ਪਾਰਟੀ ਨੂੰ ਇਸ ਗੱਲ ਦਾ ਹੀ ਵੱਡਾ ਹੰਕਾਰ ਹੈ ਕਿ ਉਸ ਕੋਲ ਬਹੁਤ।